ਬਾਲਟੀਆਂ ਤੇ ਮਿਊਜ਼ਿਕ ਬਣਾਇਆ ਉਹਨੇ। ਵਾਹ ਓਏ ਵਾਹ ਵਾਹ। ਕਹਿੰਦੀ ਫੋਟੋ ਫੋਟੋ ਫੋਟੋ। ਉਹਨਾਂ ਤਾਂ ਫੋਟੋ ਖਿਚਵਾ ਕੇ ਬਾਅਦ ਚ ਲੋਕ ਕਹਿੰਦੇ ਲਿਆ ਪਏ, ਉਹ ਕਹਿੰਦਾ ਮੈਂ ਕੋਲ ਖੁੱਲੇ ਨਹੀਂ, ਉਹ ਕਹਿੰਦੀ ਮੈਂ ਖੁੱਲੇ ਦੇ ਦਿੰਦੀ ਆ। ਤੇ ਆਪਾਂ ਨੂੰ ਖੜੇ ਕਰਨ ਦੇ ਬਾਅਦ ਚ ਇਹਨੇ ਆਪਣੇ ਤੋਂ ਪੈਸੇ ਮੰਗਣੇ ਆ। ਇਹ ਚੀਜ਼ ਬੜੀ ਸਕੈਮ ਹੈ, ਇਹਨੇ ਪੈਸੇ ਮੰਗਣ ਲੱਗ ਜਾਣੇ। ਕੀ ਤੁਹਾਨੂੰ ਦਿਖਾਉਣਾ ਵਾ, ਉਹ ਜਿਹੜੀ ਲੇਡੀਜ਼ ਆ ਉਹਨੇ ਕੀ ਕੀਤਾ ਨਾ, ਉਹ ਕਾਲੇ ਤੋਂ ਆਏ, ਉਹਨਾਂ ਨੂੰ ਕਹਿੰਦੀ ਫੋਟੋ ਫੋਟੋ ਫੋਟੋ। ਉਹਨਾਂ ਤਾਂ ਫੋਟੋ ਖਿਚਵਾ ਕੇ ਬਾਅਦ ਚ ਲੋਕ ਕਹਿੰਦੇ ਲਿਆ ਪਏ, ਉਹ ਕਹਿੰਦਾ ਮੈਂ ਕੋਲ ਖੁੱਲੇ ਨਹੀਂ, ਉਹ ਕਹਿੰਦੀ ਮੈਂ ਖੁੱਲੇ ਦੇ ਦਿੰਦੀ ਆ। ਓ ਬਹੁਤ ਵਧੀਆ ਚੀਜ਼ ਹੋਈ ਹੈ। ਤੇ ਇਹ ਭਰਾਵਾ ਇੱਥੇ ਇਹ ਚੀਜ਼ਾਂ ਹੈਗੀਆਂ ਵਾ, ਆਪਣੇ ਇੰਡੀਆ ਦੇ ਵਿੱਚ ਹੀ ਨਹੀਂ ਗੱਲਾਂ, ਇੱਥੇ ਵੀ ਹੈਗੇ ਸਾਰੇ ਨਵੇਂ ਨਵੇਂ ਢੰਗ ਤਰੀਕੇ। ਲੋਕ ਵੀ ਬੰਦੇ ਨੂੰ ਬੇਸ਼ਰਮ ਜਿਹਾ ਕਰ ਦਿੰਦੇ, ਕੋਈ ਨਾ ਕੋਈ ਦੇਣਾ ਹੀ ਪੈਂਦਾ। ਉਹਦੇ ਹੁਣ ਇੱਕ ਉਹਨੇ ਉਹ ਕੁੜੀ ਜਿਹੀ ਘੇਰੀ ਹੋਈ ਆ, ਉਹ ਤੋਂ ਲਈ ਜਾਂਦੀ। ਉਹ ਬਾਕੀ ਬਈ ਫੋਲੋ ਕਰ ਲਿਓ ਆਪਣੇ ਇਸ ਪੇਜ ਨੂੰ, ਤੇ ਬਹੁਤ ਹੀ ਘੈਂਟ ਵਲੋਗ ਹੁੰਦੇ ਆ ਆਪਣੇ ਇਹਦੇ ਵਿੱਚ, ਪੇਜ 'ਚ ਪਾਉਂਦੇ ਰਹਿੰਦੇ ਆ। ਜਦੋਂ ਆਪਣਾ ਟਾਈਮ ਦਾ ਸ਼ਨੀਵਾਰ ਵਾਲੇ ਦਿਨ ਜਦੋਂ ਆਪਾਂ ਫ੍ਰੀ ਹੁੰਦੇ ਆ, ਇੱਦਾਂ ਵਲੋਗ ਵਗੈਰਾ ਬਣਾ ਲੈਂਦੇ ਆ, ਤੇ ਕੋਈ ਜਿਹੜੀਆਂ ਵਧੀਆ ਮੂਵਮੈਂਟ ਹੁੰਦੀਆਂ ਉਹ ਕੈਚ ਆਪਾਂ ਕਰ ਲਈਦੀਆਂ ਆ। ਬਹੁਤ ਹੀ ਘੈਂਟ ਆ ਯਾਰ। ਇੱਧਰੋਂ ਵੀ ਬਹੁਤ ਸੋਹਣਾ ਲੱਗਦਾ ਨਾ, ਅੱਜ ਬੱਦਲਵਾਈ ਆ, ਥੋੜ੍ਹੀ ਰੌਸ਼ਨੀ ਜਿਹੀ ਘੱਟ ਆ, ਤੇ ਜੇਕਰ ਧੁੱਪ ਧੱਪ ਹੋਵੇ ਤੇ ਬਹੁਤ ਸੋਹਣਾ ਜਿਹੜਾ ਕਿ ਵੀਡੀਓ ਵਗੈਰਾ ਬਣਦੀਆਂ ਵਾ ਤੇ ਬਹੁਤ ਹੀ ਸੋਹਣਾ ਦਿਖਾਈ ਦਿੰਦਾ ਹਨਾ। ਅੱਜ ਥੋੜ੍ਹੀ ਬੱਦਲਵਾਈ ਆ, ਇਸ ਕਰਕੇ ਇਹ ਚੀਜ਼ ਆ, ਇਹ ਚੀਜ਼ਾਂ ਹੈਗੀਆਂ। ਸੋ ਫੋਲੋ ਕਰਕੇ ਜ਼ਰੂਰ ਰੱਖਿਓ ਜੀ ਆਪਣੇ ਪੇਜ ਨੂੰ। ਆਪਣਾ YouTube channel ਵੀ ਹੈਗਾ ਵਾ ਸਪੇਨ ਇਨ ਲਾਈਫ, ਠੀਕ ਹੈ ਜੀ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਣਾ ਦੋ ਪੇਜ ਚੱਲਦੇ ਆ ਫੇਸਬੁੱਕ ਪੇਜ ਵੀ, ਇੱਕ ਪੀ ਐਮ ਟੀ ਵੀ ਫਾਈਵ ਤੇ ਇੱਕ ਹੈਗਾ ਟਰੈਵਲ ਮਾਈਂਡ, ਜਿੱਥੇ ਤੁਸੀਂ ਹੁਣ ਇਸ ਟਾਈਮ ਵੀਡੀਓ ਦੇਖ ਰਹੇ ਹੋ। ਲਓ ਜੀ, ਆਪਾਂ ਆ ਗਏ ਹੁਣ ਮੈਟਰੋ ਦੇ ਅੰਦਰ, ਤੇ ਨਵੀਂ ਲੋਕੇਸ਼ਨ ਤੇ ਜਾਣ ਲਈ ਕਤਲੋਨੀਆ ਤੋਂ ਆਪਾਂ ਮੈਟਰੋ ਫੜਨੀ ਹੈ ਐਲ ਵਨ, ਐਲ ਵਨ ਤੋਂ ਫੜ ਕੇ ਏ ਆਰ ਸੀ ਦੇ ਤ੍ਰਿਮੋਫ ਇੱਥੇ ਜਾਣਾ ਆ, ਤੇ ਉਹ ਵੀ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਠੀਕ ਹੈ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਸੋ ਬਹੁਤ ਹੀ ਘੈਂਟ ਨਜ਼ਾਰਾ। ਲਓ ਜੀ, ਆਪਾਂ ਆ ਗਏ ਜਿਹੜੇ ਤੁਹਾਨੂੰ ਲੋਕੇਸ਼ਨ ਦੱਸਿਆ ਸੀ ਏ ਆਰ ਸੀ ਦੇ ਤ੍ਰਿਮੋਫ। ਹੁਣ ਆਪਾਂ ਇੱਥੋਂ ਨਿਕਲਣਾ ਬਾਹਰ। ਲਓ ਜੀ, ਆਪਾਂ ਨਿਕਲੇ ਇੱਥੋਂ ਬਾਹਰ। ਬਾਹਰ ਨਿਕਲਦਿਆਂ ਸਾਰ ਹੀ ਆ ਕੀ ਦ੍ਰਿਸ਼ ਪਿਆ ਵੀ ਕੋਈ ਬਾਹਰ ਹੀ ਪਿਆ ਹੋਇਆ ਸੁੱਤੇ ਹੋਏ, ਕਬੂਤਰ ਉੱਤੋਂ ਖਾਈ ਜਾਂਦਾ। ਇਹ ਹੈਗੇ ਆ ਹੋਮਲੈਸ ਪੀਪਲ ਜਿਹੜੇ ਵਿਚਾਰੇ ਬਾਹਰ ਸੌਂ ਜਾਂਦੇ। ਲਓ ਜੀ, ਆਉਂਦਿਆਂ ਸਾਰ ਹੀ ਆਪਾਂ ਤੁਹਾਨੂੰ ਦਿਖਾ ਦੇਣਾ ਆ ਆਹ ਵਾਲਾ ਨਜ਼ਾਰਾ। ਇਹਨੂੰ ਦੇਖਣ ਵਾਸਤੇ ਵੀ ਬਹੁਤ ਲੋਕ ਆਉਂਦੇ ਆ, ਕਿਉਂ ਇਹਨੂੰ ਹੀ ਦੇਖਣ ਆਪਾਂ ਆਏ ਆ ਤੇ ਇਹੀ ਦੇਖਣ ਤੁਹਾਨੂੰ ਦਿਖਾਉਣਾ ਆ ਅਸੀਂ। ਠੀਕ ਹੈ ਜੀ, ਇਹ ਆ ਇਹ ਯੂਕੇ ਦੇ ਵਿੱਚ ਵੀ ਸੇਮ ਇਦਾਂ ਦਾ ਬਣਾਇਆ ਹੋਇਆ, ਤਾਂ ਆਪਣੇ ਦਿੱਲੀ ਦੇ ਵਿੱਚ ਵੀ ਤੇ ਇੱਥੇ ਬਾਰਸਲੋਨਾ 'ਚ ਵੀ ਇਹ ਚੀਜ਼ ਬਣਾਈ ਹੋਈ ਆ, ਗੇਟ ਵੱਡਾ। ਹੁਣ ਇਹ ਨਹੀਂ ਪਤਾ ਵੀ ਨਕਲ ਕਿਹਨੇ ਕੀਤੀ ਇਸ ਚੀਜ਼ ਦੀ, ਹੁਣ ਕਿਹਨੇ ਇਹ ਚੀਜ਼ ਨੂੰ ਦੇਖ ਕੇ ਬਾਅਦ 'ਚ ਕਿਹਨੇ ਬਣਾਇਆ, ਪਹਿਲਾਂ ਕਿਹਨੇ ਬਣਾਇਆ, ਇਹ ਨਹੀਂ ਇਸ ਚੀਜ਼ ਦਾ ਪਤਾ। ਠੀਕ ਹੈ ਜੀ। ਤੇ ਬਾਕੀ ਤੁਸੀਂ ਦੱਸ ਸਕਦੇ ਹੋ, ਫੇਸਬੁੱਕ 'ਤੇ ਬਹੁਤ ਜ਼ਿਆਦਾ ਵੱਡੇ ਤੋਂ ਵੱਡੇ ਗਿਆਨ ਵਾਲੇ ਬੈਠੇ ਨੇ, ਉਹ ਦੱਸ ਸਕਦੇ ਆ ਵੀ ਪਹਿਲਾਂ ਕਿਹਨੇ ਬਣਾਇਆ ਸੀ ਇਹ, ਉਸ ਤੋਂ ਬਾਅਦ ਸਪੇਨ ਨੇ ਬਣਾਇਆ ਜਾਂ ਇੰਡੀਆ ਨੇ ਬਣਾਇਆ ਜਾਂ ਯੂਕੇ ਨੇ ਬਣਾਇਆ, ਉਸ ਤੋਂ ਬਾਅਦ ਕਿਹਨੇ ਬਣਾਇਆ। ਇੱਥੋਂ ਇਹ ਨਜ਼ਾਰਾ ਪੇਸ਼ ਹੁੰਦਾ ਆ। ਚਲੋ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ ਤੇ ਉਧਰ ਦੋਨਾਂ ਤਿੰਨਾਂ ਬੰਨਿਆਂ ਤੋਂ ਆਪਾਂ ਇਹਦਾ ਵਿਊ ਦਿਖਾਉਂਦੇ ਆ, ਚਾਰੇ ਬੰਨਿਓ। ਲਓ ਜੀ, ਇੱਧਰਲੇ ਬੰਨਿਓ ਇੱਦਾਂ ਦਿਖਦਾ। ਤੇ ਕਈ ਵਾਰ ਇੱਥੇ ਕਈ ਜਿਹੜੇ ਫੈਸਟੀਵਲ ਵੀ ਹੁੰਦੇ ਹੁੰਦੇ ਆ। ਕਾਫੀ ਵੱਡਾ ਬਣਾਇਆ ਗਿਆ ਵਾ। ਤੇ ਇੱਧਰੋਂ ਸਾਰਾ ਹੀ ਵਿਊ ਆਪਾਂ ਦਿਖਾਉਂਦੇ ਆ। ਇੱਧਰੋਂ ਕਾਫੀ ਵੱਡਾ ਬਣਾਇਆ ਯਾਰ, ਜਿੱਦਾਂ ਆਪਣੇ ਇੰਡੀਆ ਗੇਟ ਆ ਉਸੇ ਤਰੀਕੇ ਨਾਲ ਹੀ ਮੈਨੂੰ ਤਾਂ ਲੱਗਦਾ ਵੀ ਇਹ ਵੀ ਬਣਾਇਆ ਗਿਆ ਹੋਊਗਾ। ਮੌਸਮ ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਅੱਜ ਮੌਸਮ ਥੋੜ੍ਹਾ ਜਿਹਾ ਬਾਰਿਸ਼ ਵਾਲਾ ਆ, ਵੀ ਬਾਰਿਸ਼ ਹੋ ਸਕਦੀ ਆ। ਇੱਧਰੋਂ ਇਹ ਸਾਰਾ ਖਾਲੀ ਆ। ਇੱਥੇ ਆਪਣਾ ਲੋਕ ਜਿੱਦਾਂ ਕਿ ਹਰੇਕ ਜਗ੍ਹਾ ਜਦੋਂ ਵੀ ਜਾਈਏ ਇੱਦਾਂ ਦੇ ਟੂਰਿਸਟ ਪਲੇਸ 'ਤੇ, ਉੱਥੇ ਕੋਈ ਨਾ ਕੋਈ ਆਪਣੀ ਪਰਫੋਰਮੈਂਸ ਕਰਨ ਵਾਸਤੇ, ਆਪਣੇ ਟੈਲੈਂਟ ਵਿਖਾਉਣ ਵਾਸਤੇ ਹੁੰਦੇ ਨੇ। ਇਸੇ ਤਰ੍ਹਾਂ ਹੀ ਇੱਥੇ ਵੀ ਮਿਊਜ਼ਿਕ ਵਾਲੇ, ਕੋਈ ਓਲਡ ਪਿਕਚਰਾਂ ਵਾਲੇ, ਖਿੱਚਣ ਵਾਲੇ, ਕਈ ਤਰੀਕੇ ਦੇ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀਆਂ। ਬਾਕੀ ਇੱਥੇ ਜਿੱਦਾਂ ਆਪਾਂ ਜਾਈਏ ਕਿਸੇ ਵੀ ਜਗ੍ਹਾ ਤੋਂ, ਉੱਥੇ ਪੁਲਿਸ ਬਹੁਤ ਹੁੰਦੀ ਹੈ, ਤੰਗ ਪਰੇਸ਼ਾਨ ਕਰਨ ਲੱਗ ਪੈਂਦੀ ਬਿਨਾਂ ਵਜ੍ਹਾ ਹੀ। ਪਰ ਇੱਥੇ ਕੋਈ ਵੀ ਤੁਹਾਨੂੰ ਹੈ ਨਾ ਐ ਨਹੀਂ ਪੁੱਛੂਗਾ ਵੀ ਕਿੱਧਰੋਂ ਆਇਆ, ਕੀ ਕਰਦਾ ਤੂੰ, ਇੱਥੇ ਕੀ ਆ, ਇੱਦਾਂ ਦੀ ਕੋਈ ਚੀਜ਼ ਨਹੀਂ। ਜੇ ਤੁਸੀਂ ਘੁੰਮਣ ਆਏ ਆ, ਉਹਨਾਂ ਨੂੰ ਵੀ ਪਤਾ ਘੁੰਮਣ ਫਿਰਨ ਆਏ ਆ, ਬਸ ਇੱਥੇ ਲੜਾਈ ਝਗੜਾ ਨਹੀਂ ਤੁਸੀਂ ਕਿਸੇ ਨਾਲ ਕਰਨਾ, ਇਹ ਚੀਜ਼ ਆ। ਤੇ ਉਹ ਦੇਖਿਓ ਓਲਡ ਟਾਈਪ ਦਾ ਕੈਮਰਾ ਜਿਹਨਾਂ ਫੋਟੋ ਖਿੱਚਦਾ ਪਿਆ। ਇਹ ਆਹ ਖੜੀ, ਉਹ ਐਡਾ ਵੱਡਾ ਕੈਮਰਾ ਲੱਕੜ ਜੀ ਵਾਲਾ। ਤੇ ਇਹ ਨਜ਼ਾਰਾ। ਕੋਈ ਇੱਧਰ ਤੁਹਾਨੂੰ ਚੀਜ਼ ਦਿਖਾਉਣਾ, ਪਤਾ ਨਹੀਂ ਕੋਈ ਬਾਲਟੀਆਂ ਕੁੱਟੀ ਜਾਂਦਾ ਉਹ ਤੁਹਾਨੂੰ ਦਿਖਾਉਣਾ। ਲਹਿਰ ਬੰਨੀ ਪਈ ਆ, ਆਵਾਜ਼ ਇੱਥੇ ਬੜੀ ਸੋਹਣੀ ਸੁਣਾਈ ਦੇ ਰਹੀ। ਉਹ ਨਜ਼ਾਰੇ ਬੰਨੀ ਜਾਂਦਾ, ਉਹ ਦੇ ਉੱਥੇ ਚੱਲਦੇ ਆ। ਓਏ ਹੋਏ, ਬਾਲਟੀਆਂ ਕੁੱਟੀ ਤੁਰਿਆ ਆਉਂਦਾ ਓਏ। ਆਹ ਚੀਜ਼ ਦੇਖਣ ਦਾ ਨਜ਼ਾਰਾ ਹੀ ਵੱਖਰਾ। ਉਹ ਦੇ ਉਹ ਬਾਲਟੀਆਂ ਠੋਕੀ ਤੁਰਿਆ, ਬਾਲਟੀਆਂ ਤੇ ਮਿਊਜ਼ਿਕ ਬਣਾਇਆ ਉਹਨੇ। ਵਾਹ ਓਏ ਵਾਹ, ਲਓ ਲੈ ਵੀ ਸ਼ੇਅਰ ਜ਼ਰੂਰ ਕਰਨਾ ਬਣਦਾ ਤੁਹਾਡਾ ਵੀ ਆਹ ਚੀਜ਼ ਨੂੰ।